ਇਉ ਸਿਰ ਜਾਣੋ ਕਾਲ। ਜਿਉ ਮੱਛੀ ਤਿਉ ਮਾਨਸਾ, ਪਵੈ ਅਚਿੰਤਾ ਜਾਲ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਪਾਤਿਸ਼ਾਹੋ, ਸਿਰ ਸਾਹਾਂ ਦੇ ਸਾਹੋ। ਉਹ ਨਗਰ ਦੇ ਵਿੱਚ ਵੀ ਹਰ ਇੱਕ ਦੇ ਨਾਲ ਬੜੇ ਪਿਆਰ ਦੇ ਨਾਲ ਵਿਚਰਦੇ ਹਨ, ਮੁਹੱਬਤ ਰੱਖਦੇ ਹਨ। ਸੋ ਅੱਜ ਸਾਰੇ ਰਿਸ਼ਤੇਦਾਰ ਨਗਰ ਨਿਵਾਸੀ ਸੰਗਤੀ ਰੂਪ ਵਿੱਚ ਮਾਤਾ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੇ ਨੇ। ਉਥੇ ਸਾਡੇ ਬਹੁਤ ਹੀ ਸਤਿਕਾਰਯੋਗ ਸਮਾਜਿਕ, ਧਾਰਮਿਕ, ਰਾਜਨੀਤਿਕ ਸਾਰੀਆਂ ਸ਼ਖਸੀਅਤਾਂ ਹਾਜ਼ਰੀ ਭਰਨ ਵਾਸਤੇ ਪਹੁੰਚੀਆਂ ਨੇ। ਪਰਿਵਾਰ ਵੱਲੋਂ ਬਣਾਏ ਹੋਏ ਪ੍ਰੋਗਰਾਮ ਦੇ ਮੁਤਾਬਕ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਸਰਦਾਰ ਪਰਮਜੀਤ ਸਿੰਘ ਜੀ, ਉਹ ਕਿਰਪਾ ਕਰਕੇ ਦੋ ਕੁ ਮਿੰਟ ਮਾਈਕ ਤੇ ਆ ਕੇ।
ਸਾਹਿਬੇ ਕਮਾਲ ਦਸਾਂ ਗੁਰੂਆਂ ਦੀ ਪਾਵਨ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਹੀ ਦੁਖਦਾਈ ਸਮੇਂ ਦੇ ਵਿੱਚ ਇਕੱਤਰ ਹੋਏ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਜਸਬੀਰ ਕੌਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਕੁਝ ਸਮਾਂ ਪਹਿਲਾਂ ਸਾਨੂੰ ਸਦੀਵੀ ਵਿਛੋੜਾ ਦੇ ਗਏ। ਇਹ ਹੋਣਾ ਨਹੀਂ ਚਾਹੀਦਾ। ਬਹੁਤ ਹੀ ਨੇਕ ਸੁਭਾਅ ਦੇ ਔਰ ਹਰ ਦਿਲ ਅਜ਼ੀਜ਼ ਸਾਡੇ ਇਹ ਭੈਣ ਜੀ, ਕਦੀ ਸੋਚਿਆ ਵੀ ਨਹੀਂ ਸੀ ਕਿ ਸਾਡੇ ਪਰਿਵਾਰ ਤੇ ਇਹ ਏਡਾ ਦੁੱਖਾਂ ਦਾ ਪਹਾੜ ਡਿੱਗੇਗਾ, ਪਰ ਕੀਤਾ ਕੁਝ ਨਹੀਂ ਜਾ ਸਕਦਾ। ਕਹਿ ਤੇ ਦੇਈਦਾ ਹੈ, ਪਰ ਇਹ ਭਾਣਾ ਮੰਨਣਾ ਬਹੁਤ ਔਖਾ ਹੈ। ਕੀਤਾ ਕੁਝ ਨਹੀਂ ਜਾ ਸਕਦਾ, ਉਹ ਹੋਣਾ ਉਹੀ ਹੈ ਜੋ ਉਹਨੂੰ ਮਨਜ਼ੂਰ ਹੈ। ਬੜਾ ਹੀ ਸਾਡੇ ਨਗਰ ਦਾ ਇਹ ਨਾਮਵਰ ਪਰਿਵਾਰ, ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲਾ। ਮੇਰੇ ਪਰਿਵਾਰ ਦੇ ਨਾਲ ਇਹਨਾਂ ਦੀ, ਮੇਰੇ ਬਾਬਾ ਜੀ ਸਰਦਾਰ ਠਾਕਰ ਸਿੰਘ, ਪਿਤਾ ਜੀ ਸਰਦਾਰ ਮੱਖਣ ਸਿੰਘ ਦੇ ਨਾਲ ਬਹੁਤ ਨੇੜੇ ਦੀ ਸਾਂਝ ਰਹੀ। ਜੇ ਮੈਂ ਭੁੱਲਦਾ ਨਾ ਹੋਵਾਂ ਤੇ ਸਾਡੇ ਚਾਚਾ ਜੀ ਸਰਦਾਰ ਬੂਟਾ ਸਿੰਘ ਦੇ ਵਿਚੋਲੇ ਵੀ ਮੇਰੇ ਦਾਦਾ ਜੀ ਸੀ, ਔਰ ਉਸ ਜ਼ਮਾਨੇ ਦੇ ਵਿੱਚ ਬਹੁਤ ਨੇੜੇ ਹੋ ਕੇ ਇੱਕ ਦੂਜੇ ਦਾ ਸਾਥ ਦਿੰਦੇ ਰਹੇ।
ਜਿੱਥੇ ਨੇਕ ਪਰਿਵਾਰ ਆ, ਉੱਥੇ ਨਗਰ ਦੀ ਹਰ ਸੇਵਾ ਦੇ ਵਿੱਚ ਹਮੇਸ਼ਾ ਇੱਕ ਪਰਿਵਾਰ ਤਤਪਰ ਰਿਹਾ। ਜੇ ਮੈਂ ਭੁੱਲਦਾ ਨਾ ਹੋਵਾਂ ਤੇ ਮੇਰੇ ਚਾਚਾ ਜੀ ਸਰਦਾਰ ਬੂਟਾ ਸਿੰਘ ਜੀ ਕਰੀਬ ਪੰਦਰਾਂ ਸਾਲ ਇਸ ਨਗਰ ਦੇ ਸਰਪੰਚ ਰਹੇ। ਸਾਡੇ ਵੱਡੇ ਵੀਰ ਤਰਸੇਮ ਸਿੰਘ ਸੁੱਖ ਹਮੇਸ਼ਾ ਹੀ ਨਗਰ ਦੀ ਹਰ ਚੰਗੇ ਮਸਲੇ ਸਮੇਂ ਅਗਾਂਹ ਵਧੂ ਸੋਚ ਦੇ ਪ੍ਰਤੀਕ ਹੁੰਦਿਆਂ ਆਇਆ। ਨਗਰ ਦੇ ਪਤਵੰਤਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਰਹੇ। ਅੱਜ ਦੇ ਪਦਾਰਥਵਾਦੀ ਯੁੱਗ ਦੇ ਵਿੱਚ ਕਿਉਂਕਿ ਵਿਚਰਨਾ ਬਹੁਤ ਔਖਾ ਹੈ, ਹੁਣ ਸਮਾਂ ਹੀ ਹੋਰ ਤਰ੍ਹਾਂ ਦਾ ਹੋ ਗਿਆ। ਇਹਦੇ ਵਿੱਚ ਵੀ ਸਾਡੇ ਵੀਰ ਜਸਵੀਰ ਸਿੰਘ ਔਰ ਮੇਰੇ ਬੱਚੇ ਲਵਪ੍ਰੀਤ ਸਿੰਘ ਨੇ ਨਗਰ ਦੀ ਹਰ ਵੇਲੇ ਸੇਵਾ ਕਰਨ ਦਾ ਤਹੱਈਆ ਕੀਤਾ ਔਰ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸਾ ਵੀ ਪਾਇਆ। ਇਸੇ ਦੀ ਬਦੌਲਤ ਹੀ ਅੱਜ ਏਡਾ ਇਹ ਠਾਠਾਂ ਮਾਰਦਾ ਇਕੱਠ ਇਸ ਗੱਲ ਦਾ ਪ੍ਰਤੀਕ ਹੈ ਕਿ ਇਸ ਪਰਿਵਾਰ ਦਾ ਨਗਰ ਦੇ ਵਿੱਚ, ਇਲਾਕੇ ਦੇ ਵਿੱਚ ਕੀ ਪ੍ਰਭਾਵ ਹੈ। ਸਮਾਂ ਕਿਸੇ ਦਾ ਸਾਥ ਨਹੀਂ ਦਿੰਦਾ, ਸਮਾਂ ਆਪਣੀ ਚਾਲੇ ਚੱਲਦਾ ਹੈ। ਸਾਨੂੰ ਇਹ ਆਸ ਵੀ ਨਹੀਂ ਸੀ ਕਿ ਸਾਡੀ ਭੈਣ ਨਾਲ ਇਹ ਇੱਦਾਂ ਦਾ ਭਾਣਾ ਵਰਤੂਗਾ, ਕਿਉਂਕਿ ਇਹ ਪਰਿਵਾਰ ਚੰਗੀ ਸੋਚ ਰੱਖਣ ਵਾਲਾ ਔਰ ਹਮੇਸ਼ਾ ਅਗਾਂਹ ਵਧੂ ਪਰਿਵਾਰ ਸੀ। ਪਰ ਕੀਤਾ ਕੁਛ ਨਹੀਂ ਜਾ ਸਕਦਾ। ਗੁਰੂ ਮਹਾਰਾਜ ਦੇ ਚਰਨ ਕਮਲਾਂ ਦੇ ਵਿੱਚ ਅਰਦਾਸ ਬੇਨਤੀ ਕਰ ਸਕਦੇ ਹਾਂ ਕਿ ਹੇ ਮਾਲਕ, ਇਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੋ ਔਰ ਪਿੱਛੇ ਜੋ ਵੀ ਸਕੇ ਸੰਬੰਧੀ ਪਰਿਵਾਰ ਸਾਨੂੰ ਭਾਣਾ ਮੰਨਣ ਦਾ ਬਲ ਬਖਸ਼ੋ। ਗੁਰੂ ਚਰਨਾਂ ਦੇ ਆਸਰੇ ਦੇ ਨਾਲ ਜੋੜਨ ਵਾਸਤੇ ਕਥਾ ਦੇ ਵਿੱਚ ਸਾਡੇ ਇਸ ਨਗਰ ਦੇ ਮਾਣ ਸਰਬਜੀਤ ਸਿੰਘ ਜੀ ਹੈੱਡ ਪ੍ਰਚਾਰਕ ਸ਼੍ਰੋਮਣੀ ਕਮੇਟੀ ਨੇ ਗੁਰੂ ਮਹਾਰਾਜ ਦੇ ਆਸੇ ਅਨੁਸਾਰ ਸਾਨੂੰ ਜੀਵਨ ਦੀ ਜਾਚ ਦੱਸਣ ਬਾਰੇ ਬਾਖੂਬੀ ਦੱਸਿਆ ਹੈ, ਪਰ ਕੀਤਾ ਕੁਛ ਨਹੀਂ ਜਾ ਸਕਦਾ, ਉਹਦਾ ਓਟ ਆਸਰਾ ਲੈਣਾ ਪੈਂਦਾ ਹੈ। ਗੁਰੂ ਮਹਾਰਾਜ ਦਾ ਓਟ ਆਸਰਾ ਇਹੀ ਹੈ ਕਿ ਹੇ ਮਾਲਕ, ਸਾਨੂੰ ਅੱਗੇ ਤੋਂ ਇਸ ਦੁੱਖ ਦੀ ਘੜੀ ਦੇ ਵਿੱਚੋਂ ਉੱਭਰਨ ਦਾ ਬਲ ਬਖਸ਼ੋ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੋ। ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਮੇਰੇ ਮਾਵਾਂ ਸਮਾਨ ਭਾਬੀ ਜੀ ਗਿਆਨ ਕੌਰ ਅੱਜ ਤੋਂ ਕੁਝ ਦਿਨ ਪਹਿਲਾਂ ਜੋ ਸਾਨੂੰ ਸਾਰਿਆਂ ਨੂੰ ਰੋਂਦਿਆਂ ਕੁਰਲਾਉਂਦਿਆਂ ਛੱਡ ਕੇ ਚਲੇ ਗਏ ਸੀ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਇਕੱਤਰ ਸਰਬੱਤ ਮਾਈ ਭਾਈ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਜਿਸ ਤਰ੍ਹਾਂ ਭਾਜੀ ਪਰਮਜੀਤ ਸਿੰਘ ਨੇ ਦੱਸਿਆ, ਸਾਨੂੰ ਇਹ ਆਸ ਨਹੀਂ ਸੀ ਕਿ ਉਹ ਸਾਨੂੰ ਛੱਡ ਕੇ ਚਲੇ ਜਾਣਗੇ। ਔਰ ਜੇ ਕਰ ਉਹਨਾਂ ਦੇ ਇਲਾਜ ਦੀ ਮੈਂ ਗੱਲ ਕਰਾਂ, ਕਦੀ ਚੰਡੀਗੜ੍ਹ, ਕਦੀ ਲੁਧਿਆਣੇ, ਕਦੀ ਅੰਮ੍ਰਿਤਸਰ, ਸਾਡੇ ਛੋਟੇ ਵੀਰ ਜਸਬੀਰ ਸਿੰਘ ਜੀ ਕਾਲਾ, ਇਸੇ ਤਰ੍ਹਾਂ ਹੀ ਨਗਰ ਦੀ ਸੇਵਾ ਮੇਰਾ ਵੀਰ ਜਸਬੀਰ ਸਿੰਘ ਜੀ ਕਾਲਾ ਕਰ ਰਹੇ ਨੇ ਆਪਦੇ ਦਾਦੇ ਦੀ ਤਰ੍ਹਾਂ। ਇਸ ਤੋਂ ਬਾਅਦ ਤਰੱਕੀਆਂ ਇਹਨਾਂ ਨੂੰ ਬਖਸ਼ੋ, ਇਸੇ ਤਰ੍ਹਾਂ ਸੇਵਾ ਕਰਦੇ ਰਹਿਣ ਤੇ ਨਗਰ ਦੇ ਨਾਲ ਪਿਆਰ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ ਰਣਜੀਤ ਸਿੰਘ ਜੀ ਰਾਣਾ, ਸਾਬਕਾ ਸਰਪੰਚ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ
ਚਵਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸੱਜ ਬੈਠੀ ਸੰਗਤ ਜੀ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਾ ਚੇਰੀ ਲਿਖਿਆ ਤਿਹ ਹੁਕਮ ਕਮਾਹੇ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਹੇ ਦੇ ਮਹਾਵਾਕਾਂ ਅਨੁਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸੀਨੀਅਰ ਆਗੂ ਜਸਬੀਰ ਸਿੰਘ ਤੇ ਲਵਪ੍ਰੀਤ ਦੇ ਮਾਤਾ ਜੀ ਗਿਆਨ ਕੌਰ ਜੀ ਕੁਝ ਦਿਨ ਪਹਿਲਾਂ ਆਪਣੀ ਸੰਸਾਰ ਦੀ ਯਾਤਰਾ ਨੂੰ ਪੂਰੀ ਕਰਦੇ ਹੋਏ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ। ਅੱਜ ਉਹਨਾਂ ਦੇ ਨਿਮਿਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ। ਉਪਰੰਤ ਕੀਰਤਨੀ ਜਥਾ ਤੇ ਸਾਡੇ ਹਲਕੇ ਦੇ ਬਹੁਤ ਹੀ ਸਤਿਕਾਰਯੋਗ ਮਹਾਨ ਕਥਾਵਾਚਕ ਸਰਬਜੀਤ ਸਿੰਘ ਜੀ ਆਪਣੀ ਕਥਾ ਦੇ ਰਾਹੀਂ ਬਹੁਤ ਸੁਚੱਜੇ ਢੰਗ ਨਾਲ ਸਮਝਾਇਆ ਵੀ ਗਿਆ ਕਿ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਕਿਉਂਕਿ ਜਿਹੜਾ ਵੀ ਇਨਸਾਨ ਆਉਂਦਾ, ਜਾਣਾ ਸਾਰਿਆਂ ਨੇ ਹੈ। ਔਰ ਦੁੱਖ ਇਸ ਗੱਲ ਦਾ ਕਿ ਅਜੇ ਮਾਤਾ ਨੇ ਬੜੇ ਕਾਰਜ ਆਪਣੇ ਹੱਥਾਂ ਨਾਲ ਕਰਨੇ ਸੀ, ਅਜੇ ਤੇ ਬੜੇ ਕਾਰਜ ਰਹਿੰਦੇ ਸੀ, ਕਿਉਂਕਿ ਜਦੋਂ ਸੁੱਖ ਵੇਖਣ ਦਾ ਟਾਈਮ ਆਉਂਦਾ, ਉੱਥੇ ਪਰਮਾਤਮਾ ਨੂੰ ਕੁਝ ਹੋਰ ਹੀ ਭਾਉਂਦਾ। ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਚੰਗੇ ਇਨਸਾਨ ਦੀ ਇਸ ਦੁਨੀਆ ਤੇ ਵੀ ਯਾਦ ਰਹਿੰਦੀ ਆ, ਦੁਨੀਆ ਵੀ ਚਾਹੁੰਦੀ ਆ ਉਹ ਨਾ ਜਾਵੇ, ਪਰ ਅੱਗੇ ਵੀ ਉਹਨਾਂ ਦੀ ਲੋੜ ਹੁੰਦੀ ਆ। ਔਰ ਸਾਡੇ ਵਿੱਚ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਐਮਐਲਏ ਖਡੂਰ ਸਾਹਿਬ, ਉਹ ਵੀ ਪਹੁੰਚ ਚੁੱਕੇ ਆ। ਬੜਾ ਪਿਆਰ ਆ ਉਹਨਾਂ ਦਾ ਸਾਰੇ ਪਰਿਵਾਰ ਦੇ ਨਾਲ। ਇਸ ਪਰਿਵਾਰ ਦੇ ਇਕੱਠ ਤੋਂ ਪਤਾ ਲੱਗਦਾ ਕਿ ਇਹਨਾਂ ਦਾ ਔਰ ਮਾਤਾ ਜੀ ਦਾ ਕਿੰਨਾ ਹਲਕੇ ਨਾਲ, ਕਿੰਨਾ ਪਿੰਡ ਦੇ ਨਾਲ ਪਿਆਰ ਸੀ, ਕਿਉਂਕਿ ਇੱਥੋਂ ਲੈ ਕਿਸੇ ਨੇ ਕੁਝ ਨਹੀਂ ਜਾਣਾ। ਇਹੀ ਕਮਾਈ ਆ ਕਿ ਜਿਹੜੀ ਆਪਾਂ ਨੂੰ ਦਿਖਦੀ ਆ ਕਿ ਮਾਤਾ ਨੇ ਕਿਸੇ ਨੂੰ ਬੁਰਾ ਭਲਾ, ਬੜੇ ਇਮਾਨਦਾਰ ਨੇਕ ਇਨਸਾਨ ਬਣ ਕੇ ਇਹ ਕਮਾਈ ਕੀਤੀ ਹੈ। ਇਹ ਕਮਾਈ ਇੱਥੇ ਬੈਠੀ ਆ ਕਿ ਜਿੰਨੀ ਸੰਗਤ ਬੈਠੀ ਆ ਕਿ ਮਾਤਾ ਨੂੰ ਦੇਖ ਕੇ ਸਾਰਿਆਂ ਨੂੰ ਦੁੱਖ ਹੋਇਆ ਕਿ ਅਜੇ ਮਾਤਾ ਦੀ ਸਾਨੂੰ ਹੋਰ ਨਜ਼ਰ ਨਾ ਆਵੇ। ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਇਆ। ਇੱਕ ਮਾਂ ਇਹੋ ਜਿਹੀ ਚੀਜ਼ ਆ ਜਿਹਦੀ ਗੋਦ ਵਿੱਚ ਸਵਰਗ ਜਿੰਨੀ ਮਿੱਠੀ ਨਿੱਘ ਮਿਲਦੀ ਹੈ, ਤੇ ਉਹ ਅੱਜ ਮਾਂ ਸਾਡੇ ਵਿੱਚੋਂ ਚਲੇ ਗਏ। ਔਰ ਬੜਾ ਦੁੱਖ ਹੋਇਆ ਸੁਣ ਕੇ ਕਿ ਅਜੇ ਉਹਨਾਂ ਦੀ ਉਮਰ ਜਾਣ ਵਾਲੀ ਨਹੀਂ ਸੀ, ਅਜੇ ਤੇ ਬੜੇ ਕਾਰਜ ਕਰਨੇ ਸਨ। ਜਦੋਂ ਇੰਨਾ ਸੁਣਿਆ ਕਿ ਰਾਤ ਨੂੰ ਜਦੋਂ ਪਤਾ ਲੱਗਾ ਕਿ ਜਸਬੀਰ ਸਿੰਘ ਨੇ ਫੋਨ ਕੀਤਾ ਕਿ ਆਹ ਗੱਲ ਹੋ ਗਈ ਆ, ਯਕੀਨ ਨਹੀਂ ਸੀ ਆ ਰਿਹਾ। ਗੁਰੀ ਹੋਰ ਵੀ ਜਿੰਨੇ ਸਾਡੇ ਬੁਲਾਰੇ ਬੋਲ ਕੇ ਗਏ ਆ, ਚੇਅਰਮੈਨ ਪਰਮਜੀਤ ਸਿੰਘ ਜੀ, ਸਾਬਕਾ ਸਰਪੰਚ ਰਾਣਾ ਸਿੰਘ ਜੀ, ਹੋਰ ਸਾਡੇ ਡਾਕਟਰ ਜਗਦੀਸ਼ ਸਿੰਘ ਜੀ। ਹੁਣ ਇਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ, ਉਹ ਵੀ ਦੋ ਮਿੰਟ ਵਾਸਤੇ ਸ਼ਰਧਾ ਦੇ ਫੁੱਲ ਭੇਟ ਕਰਨਗੇ। ਆਪਾਂ ਇੱਕ ਮਿੰਟ ਵਾਸਤੇ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਆ। ਇਹ ਹੁੰਦੀ ਹੈ ਕਮਾਈ। ਜਿਸ ਤਰ੍ਹਾਂ ਆਪਾਂ ਇੱਥੇ ਬੈਠੇ ਆ, ਜੇ ਆਪਾਂ ਇੱਕ ਸਵਾਸ ਦੇ ਰਾਹੀਂ ਸਿਮਰਨ ਕਰਾਂਗੇ ਤੇ ਉਹਦਾ ਇੱਕ ਫਲ ਮਿਲਦਾ।
ਅੱਜ ਆਪਣੀ ਜਿਹੜੀ ਸੱਚੀ ਸੁੱਚੀ ਸ਼ਰਧਾਂਜਲੀ ਆ, ਉਹ ਸਾਰਿਆਂ ਨੇ ਆਪਾਂ ਗੁਰੂ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਮਾਤਾ ਗਿਆਨ ਕੌਰ ਜੀ ਦੀ ਇਸ ਅਚਨਚੇਤ ਹੋਈ ਮੌਤ ਤੇ ਉਹਨਾਂ ਦੇ ਪਰਿਵਾਰ ਦੇ ਨਾਲ, ਉਹਨਾਂ ਦੇ ਸਾਕ ਸੰਬੰਧੀਆਂ ਨਾਲ, ਰਿਸ਼ਤੇਦਾਰਾਂ ਦੇ ਨਾਲ, ਨਗਰ ਨਿਵਾਸੀਆਂ ਦੇ ਨਾਲ ਡੂੰਘਾ ਅਫਸੋਸ ਪ੍ਰਗਟ ਕਰਦਾ। ਬਹੁਤ ਵੱਡਾ ਸਦਮਾ ਪਰਿਵਾਰ ਨੂੰ ਲੱਗਾ ਹੈ। ਮੇਰੇ ਤੋਂ ਬੋਲਦਿਆਂ ਪਹਿਲਾਂ ਮੇਰੇ ਵੀਰ ਦਿਲਬਾਗ ਨੇ ਜਿਵੇਂ ਦੱਸਿਆ ਕਿ ਮੇਰਾ ਇਸ ਪਰਿਵਾਰ ਦੇ ਨਾਲ ਜਿੱਥੇ ਇੱਕ ਭਰਾਵੀ ਵੀਰ ਨਾਲ ਜਸਬੀਰ ਨਾਲ ਪ੍ਰੇਮ ਹੈ, ਉਹਦੇ ਨਾਲ ਨਾਲ ਇਸ ਪਰਿਵਾਰ ਦੇ ਨਾਲ ਰਿਸ਼ਤੇਦਾਰੀ ਵੀ ਹੈ। ਜਿਵੇਂ ਇਹਨਾਂ ਨੇ ਪੱਟੀ ਹਲਕੇ ਦੇ ਵਿੱਚ ਬਹੁਤ ਸਾਥ ਦਿੱਤਾ, ਇਵੇਂ ਮੇਰਾ ਹਲਕਾ ਖਡੂਰ ਸਾਹਿਬ ਦੇ ਵਿੱਚ ਵੀ ਬਹੁਤ ਸਾਥ ਦਿੱਤਾ। ਇਸ ਵੀਰ ਨੇ ਉਧਰ ਵੀ ਟਾਈਮ ਲਾਉਣਾ, ਇੱਧਰ ਵੀ ਟਾਈਮ ਲਾਉਣਾ, ਪਰ ਜਿਹੜੀ ਸਾਨੂੰ ਘਰੋਂ ਪ੍ਰੇਰਨਾ ਮਿਲਦੀ ਹੈ ਉਹ ਮਾਂ ਪਿਓ ਤੋਂ ਮਿਲਦੀ ਹੈ। ਜੇ ਮਾਤਾ ਪਿਤਾ ਸਪੋਰਟ ਕਰਦਾ ਤਾਂ ਤਾਂ ਹੀ ਬੱਚਾ ਘਰੋਂ ਬਾਹਰ ਜਾ ਕੇ ਕਿਸੇ ਦੀ ਮਦਦ ਕਰ ਸਕਦਾ। ਸੋ ਬਹੁਤ ਵੱਡਾ ਇਸ ਪਰਿਵਾਰ ਨੂੰ ਜਿਹੜਾ ਵਾ ਉਹ ਘਾਟਾ ਪਿਆ। ਮਾਤਾ ਪਿਤਾ ਤੇ ਕਿਸੇ ਦਾ ਵੀ ਜਾਣਾ ਨਹੀਂ ਚਾਹੀਦਾ। ਜਿਹਨੂੰ ਸੱਟ ਲੱਗੀ ਹੁੰਦੀ ਉਹਨੂੰ ਆਪਣਾ ਵੇਲਾ ਯਾਦ ਆ ਜਾਂਦਾ। ਸਾਡੇ ਮਾਂ ਪਿਓ ਨੇ ਬੜੀ ਮਿਹਨਤ ਕੀਤੀ, ਜਦੋਂ ਹੁਣ ਵੇਲਾ ਹੀ ਵੇਖਣ ਦਾ ਤੇ ਮਾਤਾ ਸਾਡੀ ਵੀ ਚੜ੍ਹਾਈ ਕਰ ਗਈ। ਸੋ ਇਹ ਬੜਾ ਵੱਡਾ ਦੁੱਖ ਆ ਮਾਂ ਨੇ ਜਿਹਨੇ ਸਾਨੂੰ ਇੰਨੀਆਂ ਮੁਸ਼ਕਲਾਂ ਝੱਲ ਕੇ ਪਾਲਿਆ ਹੁੰਦਾ, ਤੇ ਇਹੋ ਵੇਲਾ ਹੁੰਦਾ ਉਹਨਾਂ ਦਾ ਸੁੱਖ ਵੇਖਣ ਦਾ। ਪਰ ਇਹ ਕੁਦਰਤ ਦਾ ਵਿਧੀ ਵਿਧਾਨ ਆ, ਜਿਹੜਾ ਆਇਆ ਉਹਨੇ ਇੱਕ ਦਿਨ ਜਾਣਾ ਵਾ। ਉਹ ਆਨਾ ਬਹਾਨਾ ਕੋਈ ਵੀ ਬਣਦਾ ਵਾ। ਸੋ ਇੱਥੇ ਵੱਡੇ ਵੱਡੇ ਵੇਖੇ ਮੈਂ ਇਲਾਜ ਕਰਾਉਂਦੇ, ਜਿਨ੍ਹਾਂ ਦੇ ਆਪਣੇ ਹਸਪਤਾਲ ਉਹ ਵੀ ਤੁਰ ਗਏ ਆ ਇੱਥੇ। ਤੇ ਜਦੋਂ ਕੁਦਰਤ ਨੇ ਲਿਖਿਆ ਹੈ, ਜਿਹਦਾ ਜਿਵੇਂ ਲਿਖਤ ਹੋਈ ਉਵੇਂ ਉਹਨੇ ਜਾਣਾ। ਬਹੁਤ ਵੱਡਾ ਪਰਿਵਾਰ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਵਾ।
ਜਿਵੇਂ ਗੱਲ ਸਮਝਣ ਦੀ ਹੈ, ਜਾਣਾ ਇੱਕ ਦਿਨ ਸਾਰਿਆਂ ਨੇ ਆਪਾਂ। ਆਪਣੇ ਤੋਂ ਪਹਿਲਾਂ ਵੀ ਦੁਨੀਆ ਕਈ ਸੌ ਸਾਲਾਂ ਦੀ ਚੱਲਦੀ ਆਈ ਹੈ ਤੇ ਸਾਡੀ ਕਈ ਪੀੜ੍ਹੀਆਂ ਇਸ ਜੱਗ ਤੋਂ ਚਲ ਗਈਆਂ ਵਾ। ਗੱਲ ਬਸ ਇੰਨੀ ਕਿ ਅਸੀਂ ਮੰਨਦੇ ਨਹੀਂ ਆ। ਬੰਦੇ ਨੂੰ ਇੱਕ ਵਹਿਮ ਰਹਿੰਦਾ, ਖਰੇ ਮੈਂ ਨਹੀਂ ਜਾਣਾ, ਸਾਰੀ ਦੁਨੀਆ ਚਲ ਜਾਣੀ ਹੈ। ਸੋ ਜਿੱਥੇ ਅਸੀਂ ਅੱਗੇ ਜਾ ਕੇ ਸਵਰਗ ਭਾਲਦੇ ਆ ਨਾ, ਤੇ ਇਹ ਵੀ ਇੱਕ ਸਵਰਗ ਆ ਜਿਹੜਾ ਤੁਹਾਨੂੰ ਜੀਵਨ ਮਿਲਿਆ ਵਾ। ਜਿਸ ਬੰਦੇ ਦਾ ਇਸ ਜੀਵਨ ਦੇ ਵਿੱਚ ਸੁੱਖ ਆ, ਜਿਸ ਬੰਦੇ ਦੇ ਇਸ ਮਨ ਤੇ ਸ਼ਾਂਤੀ ਆ, ਉਹਦਾ ਇੱਥੇ ਵੀ ਸਵਰਗ ਹੀ ਆ। ਤੇ ਜਿਸ ਬੰਦੇ ਦੇ ਇੱਥੇ ਜਾ ਕੇ ਮਨ ਤੇ ਸ਼ਾਂਤੀ ਆ, ਉਹਨੇ ਅੱਗੇ ਵੀ ਸਵਰਗਾਂ 'ਚ ਹੀ ਜਾਣਾ। ਸੋ ਕੋਸ਼ਿਸ਼ ਕਰਿਆ ਕਰੀਏ ਕਿਸੇ ਦਾ ਆਪਣੇ ਹੱਥੋਂ ਬੁਰਾ ਨਾ ਹੋਵੇ ਇਸ ਜੀਵਨ ਦੇ ਵਿੱਚ। ਕੋਸ਼ਿਸ਼ ਕਰਿਆ ਕਰੀਏ ਕਿਸੇ ਦਾ ਸਾਡੇ ਹੱਥੋਂ ਹੱਕ ਨਾ ਦੱਬਿਆ ਜਾਵੇ। ਕੋਸ਼ਿਸ਼ ਕਰਿਆ ਕਰੀਏ ਕਿ ਕਿਸੇ ਦਾ ਹੱਕ ਮਾਰ ਕੇ ਆਪਣੇ ਨਿਆਣਿਆਂ ਦੀ ਜਾਇਦਾਦ ਬਣਾਉਣ ਦੀ ਕੋਸ਼ਿਸ਼ ਨਾ ਕਰੀਏ, ਕਿਉਂਕਿ ਇੱਥੇ ਵੱਡੇ ਵੱਡੇ ਰਾਜੇ ਤੇ ਵਜ਼ੀਰ ਚਲ ਗਏ ਆ, ਉਹ ਵੀ ਕੁਝ ਨਹੀਂ ਖੜ ਸਕੇ। ਖਾਲੀ ਹੱਥ ਜਾਣਾ, ਸਿਕੰਦਰ ਬਾਦਸ਼ਾਹ ਨੇ ਵੀ ਕਿਹਾ ਸੀ ਕਿ ਜਾਣ ਲੱਗਿਆ ਮੇਰੀ ਅਰਥੀ ਦੇ ਬਾਹਰ ਮੇਰੇ ਹੱਥ ਜਿਹੜੇ ਆ ਉਹ ਕੱਢ ਦਿਓ। ਸੋ ਸਾਨੂੰ ਇਹ ਸਮਝਣਾ ਪਊਗਾ, ਇੱਕ ਅਸਲੀਅਤ ਆ, ਇਹ ਜਾਣਾ, ਸੁੱਖ ਦੀ ਰੋਟੀ ਖਾਓ, ਆਪਣੀ ਕਮਾਈ ਕਰੋ। ਹੱਕ ਦੀ ਕਮਾਈ ਕਰਕੇ ਕੋਈ ਪੈਸਾ ਮਾੜੀ ਸ਼ੈ ਨਹੀਂ ਹੈ, ਜਿੰਨਾ ਮਰਜ਼ੀ ਜੋੜੋ। ਤੁਹਾਡੇ ਕੋਲ ਪੈਸਾ ਹੋਊਗਾ, ਕਿਸੇ ਨੂੰ ਦਾਨ ਕਰੋਗੇ, ਪੁੰਨ ਕਰੋਗੇ, ਕਿਸੇ ਦੇ ਕੰਮ ਆਊਗਾ। ਪਰ ਕਿਸੇ ਦਾ ਹੱਕ ਮਾਰ ਕੇ ਚੀਜ਼ਾਂ ਕਮਾਈਆਂ, ਉਹ ਕਿਸੇ ਨਾ ਆਪਣੇ ਕੰਮ ਆਉਂਦੀਆਂ ਤੇ ਨਾ ਉਹ ਪੀੜ੍ਹੀਆਂ ਦੇ ਕੰਮ ਆਉਂਦੀਆਂ। ਕਿਤੇ ਨਾ ਕਿਤੇ ਉਹ ਚੀਜ਼ਾਂ ਜਾ ਕੇ ਖਤਮ ਹੋ ਜਾਂਦੀਆਂ। ਸੋ ਜਿਹੜੇ ਸਾਡੇ ਬਜ਼ੁਰਗਾਂ ਨੇ ਮਿਹਨਤ ਕੀਤੀ ਹੁੰਦੀ ਆ, ਉਹਨਾਂ ਦੇ ਪਰਿਵਾਰ ਵੀ ਅੱਗੇ ਵਧਦੇ ਆ। ਇਸ ਪਰਿਵਾਰ ਨੇ ਤੁਸੀਂ ਖੁਦ ਵੇਖਿਆ, ਤੁਸੀਂ ਇਹਨਾਂ ਦੇ ਰਿਸ਼ਤੇਦਾਰ ਬੈਠੇ ਹੋ, ਕਿੰਨੀ ਮਿਹਨਤ ਕੀਤੀ ਤੇ ਮਿਹਨਤ ਕਰਕੇ ਆਪਣੇ ਬਲਬੂਤੇ ਦੇ ਕਿੱਥੋਂ ਤੱਕ ਆਏ ਆ। ਸਾਨੂੰ ਹਮੇਸ਼ਾ ਆਪਣੀ ਹੱਕ ਦੀ ਜਿਹੜੀ ਆ ਉਹ ਕਮਾਈ ਕਰਨੀ ਚਾਹੀਦੀ ਹੈ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ, ਐਮਐਲਏ ਹਲਕਾ ਖਡੂਰ ਸਾਹਿਬ। ਸੋ ਹੁਣ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਾਹਰਲੇ ਨਗਰਾਂ ਤੋਂ ਜਿੰਨੇ ਵੀ ਪੰਚ ਸਰਪੰਚ ਸਾਹਿਬਾਨ ਪਹੁੰਚੇ ਨੇ, ਉਹਨਾਂ ਦਾ ਵੀ ਮੈਂ ਹਾਰਦਿਕ ਤੌਰ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸੋ ਸਾਧ ਸੰਗਤ ਜੀ, ਇੰਨੇ ਕੁ ਸ਼ਬਦ ਪ੍ਰਵਾਨ ਕਰਨੇ। ਆਓ ਹੁਣ ਦੋ ਚਾਰ ਮਿੰਟ ਲਈ ਸਤਿਨਾਮ ਵਾਹਿਗੁਰੂ ਦਾ ਜਾਪ ਕਰਾਂਗੇ। ਉਪਰੰਤ ਸਤਿਗੁਰੂ ਮਹਾਰਾਜ ਆਪਣੇ ਆਸਣਾਂ ਤੇ ਜਾਣਗੇ ਤੇ ਫੇਰ ਆਪਾਂ ਗੁਰੂ ਕਾ ਲੰਗਰ ਸਾਰਿਆਂ ਛਕ ਕੇ ਜਾਣਾ। ਸੰਗਤ ਨੂੰ ਇੱਕ ਬੇਨਤੀ ਜ਼ਰੂਰ ਹੈ ਕਿ ਜਿੱਥੇ ਆਪਾਂ ਇੰਨਾ ਲੰਬਾ ਸਮਾਂ ਬੈਠ ਜਾਂਦੇ ਹਾਂ, ਉੱਥੇ ਮਹਾਰਾਜ ਦਾ ਸਰੂਪ ਜਾਣ ਤੱਕ ਦੋ ਚਾਰ ਮਿੰਟ ਜ਼ਰੂਰ ਬੈਠਿਆ ਕਰੀਏ। ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਤੇ ਅਦਬ ਹੈ। ਆਸ ਹੈ ਤੁਸੀਂ ਬੇਨਤੀ ਨੂੰ ਪ੍ਰਵਾਨ ਕਰੋਗੇ ਜੀ। ਉਸ ਤੋਂ ਬਾਅਦ ਫਿਰ।